ਭੈਣ ਜੀ, ਇੱਧਰ ਆ ਜਾਓ, ਤੁਹਾਡਾ ਨਾਪ। ਤੀਰਾ 14।
ਭੈਣ ਜੀ, ਇੱਕ ਗੱਲ ਪੁੱਛਾਂ?
ਹਾਂਜੀ।
ਗੁੱਸਾ ਤਾਂ ਨਹੀਂ ਕਰੋਗੇ?
ਨਹੀਂ ਨਹੀਂ, ਮੈਂ ਕਾਹਤੇ ਗੁੱਸਾ ਕਰਨਾ?
ਮੈਂ ਇੰਨੀ ਦੇਰ ਦੀ ਤੁਹਾਡੇ ਕੋਲੋਂ ਸੂਟ ਸਵਾਉਣੀ ਆ ਤੇ ਤੁਸੀਂ ਮੇਰਾ ਹਰ ਵਾਰ ਨਾਪ ਲੈਂਦੇ ਹੋ।
ਭੈਣ ਜੀ, ਔਰਤਾਂ ਦੇ ਸਰੀਰ ਦਾ ਕਿਤੇ ਕੁਝ ਪਤਾ ਲੱਗਦਾ? ਕਦੇ ਪਤਲਾ ਹੋ ਗਿਆ, ਕਦੇ ਮੋਟਾ ਹੋ ਗਿਆ। ਇਸੇ ਕਰਕੇ ਅਸੀਂ ਹਰ ਵਾਰ ਨਾਪ ਲੈਂਦੇ ਹਾਂ ਤਾਂ ਕਿ ਫਿਟਿੰਗ ਸੂਟ ਦੀ ਬਿਲਕੁਲ ਸਹੀ ਆ ਸਕੇ। ਹਿੱਪ 19।
ਇਸ ਲਈ ਤਾਂ ਹਰ ਵਾਰ ਤੁਹਾਡੇ ਕੋਲੋਂ ਸੂਟ ਸਿਲਾਈ ਕਰਵਾਉਣੀ ਆ। ਤੁਸੀਂ ਤਾਂ ਸਸਤੇ ਤੋਂ ਸਸਤੇ ਸੂਟ ਨੂੰ ਇੰਨਾ ਹੈਵੀ ਤੇ ਸੋਹਣਾ ਬਣਾ ਦਿੰਦੇ ਹੋ, ਤੁਸੀਂ ਤਾਂ ਕਮਾਲ ਹੀ ਕਰ ਦਿੰਦੇ ਹੋ।
ਇਹ ਕਮਾਲ ਸਿਰਫ ਸਾਡਾ ਨਹੀਂ ਹੈ, ਇਹ ਕਮਾਲ ਤਾਂ ਮਾਂਗਟ ਲੈਸ ਹਾਊਸ ਵਾਲਿਆਂ ਦਾ ਵੀ ਹੈ, ਜਿਹੜੇ ਇੰਨੇ ਪਲੇਨ ਤੋਂ ਪਲੇਨ ਸੂਟ ਦੇ ਉੱਤੇ ਵੀ ਲੱਗ ਕੇ ਇੰਨਾ ਵਧੀਆ ਸੂਟ ਬਣਾ ਦਿੰਦੇ ਆ। ਇਸੇ ਕਰਕੇ ਤਾਂ ਸਮਰਾਲੇ ਇਲਾਕੇ ਦੇ ਜਿੰਨੇ ਵੀ ਟੇਲਰ ਤੇ ਬੁਟੀਕ ਹੈ ਨਾ, ਉਹ ਸਾਰੇ ਮਾਂਗਟ ਲੈਸ ਹਾਊਸ ਤੋਂ ਹੀ ਲੈਸ ਲੈਂਦੇ ਆ।
ਮੇਰੀ ਨਣਦ ਨੇ ਵੀ ਹੁਣੇ ਸਿਲਾਈ ਸਿੱਖੀ ਆ, ਤਾਂ ਮੈਂ ਉਹਨੂੰ ਵੀ ਕਹਿੰਦੀ ਆ ਵੀ ਮਾਂਗਟ ਲੈਸ ਹਾਊਸ ਵਾਲਿਆਂ ਤੋਂ ਹੀ ਆਪਣਾ ਸਮਾਨ ਖਰੀਦੇ, ਜੇ ਉਹਨੇ ਵੀ ਆਪਣੇ ਪਿੰਡ ਵਿੱਚ ਆਪਣਾ ਕੰਮ ਚਲਾਉਣਾ।
ਜੇ ਤੁਸੀਂ ਵੀ ਟੇਲਰੀ ਜਾਂ ਬੁਟੀਕ ਦਾ ਕੰਮ ਕਰਦੇ ਹੋ ਜਾਂ ਆਪਣੇ ਘਰ ਵਿੱਚ ਆਪਣੇ ਕੱਪੜੇ ਆਪ ਤਿਆਰ ਕਰਦੇ ਹੋ, ਤਾਂ ਤੁਸੀਂ ਮਾਂਗਟ ਲੈਸ ਹਾਊਸ ਦੇ ਵਿੱਚ ਟੇਲਰ ਮਟੀਰੀਅਲ ਦਾ ਕੋਈ ਵੀ ਸਮਾਨ ਖਰੀਦ ਸਕਦੇ ਹੋ। ਇੱਥੇ ਵਧੀਆ ਲੈਸਾਂ, ਉਹ ਵੀ ਸਹੀ ਰੇਟ ਦੇ ਉੱਤੇ ਮਿਲਣਗੀਆਂ। ਸੋ ਯਾਦ ਰੱਖਣਾ, ਮਾਂਗਟ ਲੈਸ ਹਾਊਸ, ਗੁਰੂ ਨਾਨਕ ਰੋਡ, ਸਮਰਾਲਾ। ਭੈਣ ਜੀ, ਹਾਜ਼ਰੀ ਜ਼ਰੂਰ ਭਰਨੀ ਆ, ਚਾਹ ਪਾਣੀ ਪਿਲਾ ਕੇ ਭੇਜਾਂਗੇ।